ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਕੁਐਸਚਨ ਕਰਾਂਗੇ ਪੰਜਾਬੀ ਦਾ, ਪੰਜਾਬੀ ਵਿਆਕਰਣ ਦਾ, ਭਾਸ਼ਾ ਤੇ ਉਪਭਾਸ਼ਾ ਵਿਚਕਾਰ ਅੰਤਰ। ਸੋ ਪਹਿਲਾਂ ਆਪਾਂ ਨੇ ਜਿਹੜੇ ਕਿ ਕੁਐਸਚਨ ਕੀਤਾ ਹੋਇਆ ਹੈਗਾ ਆਪਣੇ ਚੈਨਲ ਤੇ, ਭਾਸ਼ਾ ਉਪਭਾਸ਼ਾ ਕੀ ਹੁੰਦੀ ਹੈ ਤੇ ਉਪਭਾਸ਼ਾ ਦੇ ਵਿਸ਼ੇਸ਼ਤਾਵਾਂ ਤੇ ਉਪਭਾਸ਼ਾ ਦੇ ਜਿਹੜੇ ਕਿ ਅੱਗੇ ਹੈਗੇ ਨੇ, ਜਿਵੇਂ ਦੁਆਬੀ, ਪੁਆਧੀ, ਠੀਕ ਹੈ, ਮਾਝੀ, ਦੁਆਬੀ, ਇਹਨਾਂ ਦੀਆਂ ਜਿਹੜੇ ਪਛਾਣ ਚਿੰਨ੍ਹ ਨੇ ਰਾਜੇ, ਉਹਨਾਂ ਨੂੰ ਹੀ ਜਿਹੜੇ ਵਿਸ਼ੇਸ਼ਤਾਵਾਂ ਕਿਹਾ ਜਾਂਦਾ। ਜੇ ਕਈ ਵਾਰ ਤੁਹਾਨੂੰ ਐਵੇਂ ਕੁਐਸਚਨ ਪਾ ਦਿੰਦੇ ਨੇ ਜੇ ਵੀ ਮਾਝੀ ਉਪਭਾਸ਼ਾ ਬਾਰੇ ਦੱਸਦੇ ਹੋਏ ਇਸ ਦੀਆਂ ਵਿਸ਼ੇਸ਼ਤਾਵਾਂ ਦੱਸੋ, ਤਾਂ ਜਿਹੜੇ ਪਛਾਣ ਚਿੰਨ੍ਹ ਨੇ ਉਹਨਾਂ ਨੂੰ ਹੀ ਵਿਸ਼ੇਸ਼ਤਾਵਾਂ ਕਿਹਾ ਜਾਂਦਾ। ਜੇ ਤੁਹਾਨੂੰ ਕੁਐਸਚਨ ਆ ਜਾਏ ਪਛਾਣ ਚਿੰਨ੍ਹ ਦੱਸੋ ਤਾਂ ਵੀ ਇਹੀ ਆਨਸਰ ਆ, ਜੇ ਤੁਹਾਨੂੰ ਆ ਜਾਏ ਕਿ ਵਿਸ਼ੇਸ਼ਤਾਵਾਂ ਦੱਸੋ ਤਾਂ ਵਿਸ਼ੇਸ਼ਤਾਵਾਂ ਮਤਲਬ ਕੀ ਨਾ ਪਹਿਚਾਣ ਚਿੰਨ੍ਹ ਨੇ, ਠੀਕ ਹੈ, ਪਛਾਣ ਚਿੰਨ੍ਹ। ਸੋ ਇਹ ਆਪਣੇ ਆਲਰੇਡੀ ਚੈਨਲ 'ਤੇ ਅਪਲੋਡ ਕੀਤਾ ਹੋਇਆ। ਅਗਰ ਤੁਹਾਨੂੰ PDF ਚਾਹੀਦੀ ਹੈ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦੇਣਾ, ਆਪਾਂ ਤੁਹਾਨੂੰ PDF provide ਕਰਾ ਦਾਂਗੇ। ਹੁਣ ਆਪਾਂ ਜਿਹੜੇ ਕਿ ਅੱਗੇ ਕੁਐਸਚਨ ਕਰਦੇ ਹਾਂ, ਭਾਸ਼ਾ ਤੇ ਉਪਭਾਸ਼ਾ ਵਿੱਚ ਅੰਤਰ ਕੀ ਆ? ਹਾਂਜੀ, ਭਾਸ਼ਾ ਕੀ ਹੈ? ਟਕਸਾਲੀ ਰੂਪ, ਟਕਸਾਲੀ ਭਾਸ਼ਾ ਅਤੇ ਭਾਸ਼ਾ ਦਾ ਆਪਾਂ ਕਹਿ ਰਹੇ ਵੀ ਅੰਤਰ ਕਰਨਾ, ਇਹਨਾਂ ਨੂੰ ਅਲੱਗ-ਅਲੱਗ ਕਰਨਾ ਬਹੁਤ ਔਖਾ। ਇੱਕ ਭਾਸ਼ਾ ਦੇ ਅੰਡਰ ਹੀ ਕਈ ਭਾਸ਼ਾਵਾਂ ਹੁੰਦੀਆਂ ਨੇ, ਜਿਵੇਂ ਪੰਜਾਬੀ ਭਾਸ਼ਾ, ਪੰਜਾਬੀ ਭਾਸ਼ਾ ਦੇ ਅਧੀਨ ਮਾਝੀ, ਦੁਆਬੀ, ਪੁਆਧੀ, ਠੀਕ ਹੈ, ਦੁਆਬੀ ਆ ਜਾਂਦੀਆਂ ਨੇ, ਮੁਲਤਾਨੀ, ਹਿੰਦਕੋ, ਪੋਠੋਹਾਰੀ, ਇਹ ਸਾਰੀਆਂ ਆ ਜਾਂਦੀਆਂ ਨੇ। ਪਰ ਇਹ ਆਪਣੇ ਉਚਾਰਨ, ਰੂਪ ਰਚਨਾ, ਵਾਕ ਗਠਨ, ਸ਼ਬਦ ਭੰਡਾਰ ਅਤੇ ਮੁਹਾਵਰੇ ਦੇ ਪੱਖ ਤੋਂ ਇੰਨੀਆਂ ਭਿੰਨਤਾਵਾਂ ਭਰਪੂਰ ਨਹੀਂ ਹੁੰਦੀਆਂ ਕਿ ਇਹਨਾਂ ਦੇ ਇੱਕ ਰੂਪ ਨੂੰ ਬੋਲਣ ਵਾਲੇ ਦੂਜੇ ਰੂਪ ਨੂੰ ਸਮਝ ਨਹੀਂ ਸਕਣ। ਮਤਲਬ ਕਿ ਇਹਨਾਂ 'ਚ ਹਾਂ ਭਿੰਨਤਾਵਾਂ ਹੁੰਦੀਆਂ ਨੇ, ਬਟ ਇੰਨੀਆਂ ਭਿੰਨਤਾਵਾਂ ਵੀ ਨਹੀਂ ਹੁੰਦੀਆਂ ਕਿ ਇਹਨਾਂ ਨੂੰ ਇੱਕ ਦੂਜੇ ਜਿਹੜੇ ਕਿ ਸਮਝ ਨਾ ਸਕਣ। ਪਰ ਇਹਨਾਂ ਦੇ ਰੂਪ ਆਪਣੇ ਉਚਾਰਨ, ਵਿਆਕਰਣ, ਸ਼ਬਦ ਭੰਡਾਰ ਅਤੇ ਮੁਹਾਵਰੇ ਦੇ ਪੱਖ ਤੋਂ ਭਾਸ਼ਾ ਟਕਸਾਲੀ ਭਾਸ਼ਾ ਦੇ ਨਾਲੋਂ ਕੁਛ ਵੱਖਰੇ ਜ਼ਰੂਰ ਹੁੰਦੇ ਨੇ, ਪਰ ਇੰਨੇ ਵੱਖਰੇ ਵੀ ਨਹੀਂ ਹੁੰਦੇ ਕਿ ਉਹਨਾਂ ਨੂੰ ਉਪਭਾਸ਼ਾ ਦੀ ਥਾਂ ਵੱਖਰੇ ਵੱਖਰੇ ਭਾਸ਼ਾਵਾਂ ਦਾ ਦਰਜਾ ਪ੍ਰਦਾਨ ਦਿੱਤਾ ਜਾ ਸਕੇ। ਮਤਲਬ ਕਿ ਹਾਂ ਵੱਖਰੇ ਹੁੰਦੇ ਨੇ, ਬਟ ਇੰਨੇ ਅਲੱਗ ਵੀ ਨਹੀਂ ਹੁੰਦੇ ਕਿ ਉਹਨਾਂ ਨੂੰ ਆਪਾਂ ਅਲੱਗ-ਅਲੱਗ ਉਪਭਾਸ਼ਾ ਨਾ ਕਹੀਏ, ਅਲੱਗ-ਅਲੱਗ ਭਾਸ਼ਾਵਾਂ ਹੀ ਕਹਿ ਦਈਏ। ਮਤਲਬ ਕਿ ਆਪਾਂ ਇਨ ਸ਼ੋਰਟ 'ਚ ਕਹਿ ਸਕਦੇ ਵੀ ਇਹਨਾਂ 'ਚ ਡਿਫਰੈਂਸ਼ੀਏਟ ਹੁੰਦੇ ਵੀ ਨੇ ਅਤੇ ਨਹੀਂ ਵੀ। ਵੈਸੇ ਹਰ ਇੱਕ ਉਪਭਾਸ਼ਾ ਦਾ ਆਪਣਾ ਹੀ ਇੱਕ ਸਾਹਿਤ ਰੂਪ ਹੁੰਦਾ, ਪਰ ਕਈ ਵਾਰੀ ਉਪਭਾਸ਼ਾ ਦੇ ਅੰਤਰਗਤ ਹੋਰ ਉਪਬੋਲੀਆਂ, ਸਥਾਨਕ ਉਪਬੋਲੀਆਂ ਵੀ, ਸਥਾਨਕ ਬੋਲੀਆਂ ਵੀ ਹੁੰਦੀਆਂ ਨੇ। ਜਿਵੇਂ ਪੰਜਾਬੀ ਦੇ ਵਿੱਚ ਲਹਿੰਦੀ ਉਪਭਾਸ਼ਾ ਦੇ ਅੰਡਰ ਆ ਜਾਂਦੇ ਨੇ ਸ਼ਾਹਪੁਰੀ ਅਤੇ ਝਾਂਗੀ। ਅਤੇ ਉਪਭਾਸ਼ਾ ਸਮੁੱਚੇ ਪ੍ਰਦੇਸ਼ ਦੀ ਇੱਕ ਭੂਗੋਲਿਕ ਇਕਾਈ ਵਿੱਚ ਸਥਿਤ ਜਿਹੜੇ ਲੋਕ ਹੁੰਦੇ ਨੇ, ਉਹਨਾਂ ਦੀ ਆਮ ਲੋਕਾਂ ਦੀ ਬੋਲਚਾਲ ਦੀ ਭਾਸ਼ਾ ਹੁੰਦੀ ਆ। ਅਤੇ ਪੰਜਾਬੀ ਵਿੱਚ ਲਹਿੰਦੀ, ਮਾਝੀ, ਦੁਆਬੀ, ਮਲਵਈ, ਡੋਗਰੀ, ਇਹ ਸਾਰੀਆਂ ਉਪਭਾਸ਼ਾਵਾਂ ਸਪਸ਼ਟ ਤੌਰ 'ਤੇ ਪੰਜਾਬ ਦੀਆਂ ਭੂਗੋਲਿਕ ਇਕਾਈਆਂ ਵਿੱਚ ਬੋਲੀਆਂ ਜਾਂਦੀਆਂ ਨੇ। ਅਤੇ ਉਪਭਾਸ਼ਾ ਭਾਸ਼ਾ ਨੂੰ ਜਾਂ ਭਾਸ਼ਾ ਉਪਭਾਸ਼ਾ ਨੂੰ ਜਨਮ ਦਿੰਦੀ ਆ। ਆਪਾਂ ਉਹ ਵੀ ਕਹਿ ਸਕਦੇ ਕਿ ਜਿਹੜੀ ਉਪਭਾਸ਼ਾ ਭਾਸ਼ਾ ਨੂੰ ਜਨਮ ਦਿੰਦੀ ਹੈ ਅਤੇ ਜਨਮ ਆ ਜਿਹੜੀ ਕਿ ਭਾਸ਼ਾ ਉਪਭਾਸ਼ਾ ਨੂੰ ਦੇ ਦਿੰਦੀ ਆ। ਅਤੇ ਸਗੋਂ ਇਹ ਭਾਸ਼ਾਈ ਖੇਤਰ ਵਿੱਚ ਇੱਕੋ ਸਮੇਂ ਅਲੱਗ-ਅਲੱਗ ਖੇਤਰਾਂ ਵਿੱਚ ਪ੍ਰਫੁੱਲਿਤ ਹੁੰਦੀਆਂ ਨੇ। ਇਹਨਾਂ ਦਾ ਇੱਕ ਦੂਜੀ ਨਾਲ ਭੈਣਾਂ ਭੈਣਾਂ ਵਰਗਾ ਰਿਸ਼ਤਾ ਹੁੰਦਾ ਅਤੇ ਮਾਵਾਂ ਧੀਆਂ ਵਾਲਾ ਨਹੀਂ, ਮਤਲਬ ਕਿ ਦੋਨੋਂ ਇੱਕ ਦੂਜੀ ਨਾਲ ਸਿਮਿਲਰਿਟੀ ਰੱਖਦੀਆਂ ਨੇ। ਅਤੇ ਇਹਨਾਂ ਵਿੱਚ ਕੁਛ ਡਿਫਰੈਂਸ ਹੁੰਦਾ ਅਤੇ ਕੁਛ ਨਹੀਂ। ਉਹ ਕਿਹੜੀਆਂ ਚੀਜ਼ਾਂ ਨੇ? ਟਕਸਾਲੀ ਭਾਸ਼ਾ ਦੇ ਬੁਲਾਰਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਜਦਕਿ ਉਪਭਾਸ਼ਾ ਇੱਕ ਸੀਮਤ ਖੇਤਰ ਦੀ ਬੋਲੀ ਹੁੰਦੀ ਆ। ਟਕਸਾਲੀ ਭਾਸ਼ਾ ਵਿੱਚ ਸਾਹਿਤ ਦੀ ਰਚਨਾ ਹੁੰਦੀ ਹੈ, ਭਾਸ਼ਾ ਵਿੱਚ ਬਹੁਤ ਘੱਟ ਹੁੰਦੀ ਹੈ। ਕੋਈ ਕੋਈ ਰਾਈਟਰ ਹੀ ਹੁੰਦਾ ਜਿਹੜਾ ਆਪਣੀ ਭਾਸ਼ਾ ਦੇ ਵਿੱਚ ਜਿਹੜੇ ਕਿ ਨਾਵਲ ਵਗੈਰਾ ਲਿਖਦਾ। ਟਕਸਾਲੀ ਭਾਸ਼ਾ ਜਾਂ ਭਾਸ਼ਾ ਆਪਾਂ ਕਹਿ ਸਕਦੇ ਸਰਕਾਰੀ ਦਫ਼ਤਰਾਂ, ਅਖਬਾਰਾਂ, ਵਿੱਦਿਅਕ ਅਦਾਰੇ, ਰਸਾਲਿਆਂ ਦੇ ਵਿੱਚ ਵਰਤੀ ਜਾਂਦੀ ਆ। ਉਪਭਾਸ਼ਾ ਦੀ ਵਰਤੋਂ ਇਹਨਾਂ ਦੇ ਵਿੱਚ ਨਹੀਂ ਹੁੰਦੀ। ਅਤੇ ਟਕਸਾਲੀ ਭਾਸ਼ਾ ਵੱਡੇ ਭੂਗੋਲਿਕ ਖੇਤਰ ਵਿੱਚ ਸੰਚਾਰ ਦਾ ਮਾਧਿਅਮ ਹੁੰਦੀ ਹੈ, ਜਦਕਿ ਉਪਭਾਸ਼ਾ ਨਹੀਂ ਹੁੰਦੀ ਅਤੇ ਇਹ ਕਿਸੇ ਖਾਸ ਖੇਤਰ ਦੀ ਹੀ ਭਾਸ਼ਾ ਹੁੰਦੀ ਹੈ। ਭਾਸ਼ਾ ਦੇ ਕਈ ਉਪਭਾਸ਼ਾਵਾਂ ਹੋ ਸਕਦੀਆਂ ਨੇ। ਜਿਸ ਭਾਸ਼ਾ ਨੂੰ ਵੱਡੇ ਪੱਧਰ 'ਤੇ ਮਾਨਤਾ ਹਾਸਲ ਹੋ ਜਾਂਦੀ ਹੈ, ਉਹ ਟਕਸਾਲੀ ਭਾਸ਼ਾ ਰੂਪ ਧਾਰਨ ਕਰ ਜਾਂਦਾ। ਜਿਵੇਂ ਜਿਹੜੀ ਪੰਜਾਬੀ ਦੀ ਇੱਕ ਉਪਭਾਸ਼ਾ ਹੈਗੀ ਆ ਮਾਝੀ, ਮਾਝੀ ਨੂੰ ਟਕਸਾਲੀ ਰੂਪ ਮਿਲਿਆ ਹੋਇਆ। ਅਤੇ ਭਾਸ਼ਾ ਮਿਲਦੀਆਂ ਜੁਲਦੀਆਂ ਉਪਭਾਸ਼ਾਵਾਂ ਦਾ ਸਮੂਹ ਹੁੰਦੀ ਹੈ, ਜਦਕਿ ਅਨੇਕ ਅਨੇਕ ਵਿਅਕਤੀਗਤ ਭਾਸ਼ਾਵਾਂ ਦਾ ਸਮੂਹ ਉਪਭਾਸ਼ਾ ਹੁੰਦੀ ਹੈ। ਮਤਲਬ ਕਿ ਭਾਸ਼ਾ ਦੇ ਵਿੱਚ ਮਿਲਦੀਆਂ ਜੁਲਦੀਆਂ ਉਪਭਾਸ਼ਾਵਾਂ ਹੁੰਦੀਆਂ ਨੇ, ਉਹਨਾਂ ਦਾ ਸਮੂਹ ਹੁੰਦਾ, ਜਦਕਿ ਅਨੇਕ ਵਿਅਕਤੀਗਤ ਭਾਸ਼ਾਵਾਂ ਦਾ ਸਮੂਹ ਕੀ ਹੁੰਦਾ? ਉਪਭਾਸ਼ਾ ਹੁੰਦੀ ਆ। ਭਾਸ਼ਾ ਵਿੱਚ ਭਾਸ਼ਾਈ ਅੰਸ਼ਾਂ ਦੀ ਮਾਤਰਾ ਉਪਭਾਸ਼ਾ ਦੇ ਮੁਕਾਬਲੇ ਜ਼ਿਆਦਾ ਹੁੰਦੀ ਆ। ਭਾਸ਼ਾ ਵਿੱਚ ਕੀ ਆ ਵੀ ਭਾਸ਼ਾਈ ਅੰਤਰਾਂ ਦੀ ਜਿਹੜੀ ਮਾਤਰਾ ਉਪਭਾਸ਼ਾ ਦੇ ਮੁਕਾਬਲੇ ਜ਼ਿਆਦਾ ਹੁੰਦੀ ਆ। ਅਤੇ ਉਪਭਾਸ਼ਾ ਇੱਕ ਸੀਮਿਤ ਖੇਤਰ ਵਿੱਚ ਕਿਸੇ ਇਲਾਕੇ ਜਾਂ ਖੇਤਰ ਦੇ ਬੋਲਚਾਲ ਤੱਕ ਰੂਪ ਤੱਕ ਹੀ ਸੀਮਿਤ ਹੁੰਦੀ ਆ, ਲਿਖਤੀ ਰੂਪ ਦੇ ਵਿੱਚ ਨਹੀਂ। ਮਤਲਬ ਕਿ ਉਪਭਾਸ਼ਾ ਇੱਕ ਸੀਮਿਤ ਖੇਤਰ ਦੇ ਵਿੱਚ ਕਿਸੇ ਇਲਾਕੇ ਜਾਂ ਖੇਤਰ ਦੇ ਬੋਲਚਾਲੀ ਰੂਪ ਤੱਕ ਹੀ ਸੀਮਿਤ ਹੁੰਦੀ ਹੈ, ਲਿਖਤੀ ਰੂਪ ਦੇ ਵਿੱਚ ਨਹੀਂ। ਭਾਸ਼ਾ ਵਿੱਚ ਹੀ ਉਪਭਾਸ਼ਾ ਸਮਾਈ ਹੁੰਦੀ ਹੈ ਅਤੇ ਦੋਵਾਂ ਵਿੱਚ ਕੁਛ ਅਜਿਹੇ ਸਾਂਝੇ ਗੁਣ ਹੁੰਦੇ ਨੇ ਜਿਹਦੇ ਫਲਸਰੂਪ ਇੱਕ ਭਾਸ਼ਾ ਨੂੰ ਬੋਲਣ ਵਾਲੇ ਬੁਲਾਰੇ ਉਸਦੀਆਂ ਉਪਭਾਸ਼ਾਵਾਂ ਨੂੰ ਵੀ ਆਸਾਨੀ ਨਾਲ ਸਮਝ ਸਕਦੇ ਨੇ। ਕਿਸੇ ਭਾਸ਼ਾਈ ਇਲਾਕੇ ਦਾ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਸਰਵੇਖਣ ਕੀਤਿਆਂ ਉਸ ਸਮੁੱਚੇ ਇਲਾਕੇ ਦੇ ਵੱਖ-ਵੱਖ ਖੇਤਰਾਂ ਵਿੱਚ ਉਚਾਰਨ, ਸ਼ਬਦ ਭੰਡਾਰ ਅਤੇ ਵਿਆਕਰਣ ਪੱਖੋਂ ਕੁਝ ਅੰਤਰ ਸਪੱਸ਼ਟ ਹੁੰਦੇ ਨੇ, ਪਰ ਨਾਲ ਹੀ ਉਹਨਾਂ ਦੇ ਉਚਾਰਨ ਪ੍ਰਬੰਧ, ਧੁਨੀ ਵਿਉਂਤ, ਵਾਕ ਵਿਉਂਤ ਅਤੇ ਸ਼ਬਦ ਭੰਡਾਰ ਵਿੱਚ ਵੀ ਇੱਕ ਵਿਸ਼ੇਸ਼ ਪ੍ਰਕਾਰ ਦੀ ਸਾਂਝ ਦਿਖਾਈ ਦਿੰਦੀ ਆ। ਇਸ ਤਰ੍ਹਾਂ ਅਸੀਂ ਕਹਿ ਸਕਦੇ ਕਿ ਇੱਕ ਭਾਸ਼ਾਈ ਖੇਤਰ ਵਿੱਚ ਭਿੰਨ-ਭਿੰਨ ਉਪਭਾਸ਼ਾਵਾਂ ਹੁੰਦੀਆਂ ਨੇ ਅਤੇ ਉਹਨਾਂ ਵਿੱਚੋਂ ਕੋਈ ਇੱਕ ਉਪਭਾਸ਼ਾ, ਖਾਸ ਕਰਕੇ ਕੇਂਦਰੀ ਇਲਾਕੇ ਦੀ ਉਪਭਾਸ਼ਾ, ਧਰਮ, ਵਪਾਰ, ਰਾਜਨੀਤੀ, ਸਾਹਿਤ ਅਤੇ ਸਿੱਖਿਆ ਦਾ ਮਾਧਿਅਮ ਬਣਦੇ ਨੇ, ਭਾਸ਼ਾ ਦਾ ਰੂਪ ਧਾਰਨ ਕਰ ਲੈਂਦੀ ਹੈ। ਸੋ ਇਹ ਸੀ ਤੁਹਾਡਾ ਕੁਐਸਚਨ। Thanks.